ਸਤਿ ਸ਼੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ, ਤੁਹਾਡੇ ਸਭ ਦਾ ਸਵਾਗਤ ਹੈ Sandhu Cultural Boutique ਤੇ ਤੇ Harmeet Arshdeep ਚੈਨਲ ਤੇ। ਹੋਪ ਤੁਸੀਂ ਸਾਰੇ ਠੀਕ ਹੋਵੋਗੇ, ਵਧੀਆ ਹੋਵੋਗੇ, ਆਪਣੇ ਘਰਾਂ ਦੇ ਵਿੱਚ ਇੰਨੀ ਗਰਮੀ ਦੇ ਵਿੱਚ ਬੈਠੇ ਹੋਵੋਗੇ। ਤੇ ਅੱਜ ਗਰਮੀਆਂ ਲਈ ਜਿੱਦਾਂ ਮਤਲਬ ਛੁੱਟੀਆਂ ਹੋਈਆਂ ਨੇ ਸਾਰੇ ਬੱਚਿਆਂ ਨੂੰ, ਹਨਾ, ਤੇ ਮਤਲਬ ਸਾਰੇ ਬੱਚੇ ਆਪਣੀਆਂ ਮੰਮੀਆਂ ਨੂੰ ਕਹਿੰਦੇ ਨੇ ਆਪਾਂ ਚੱਲੀਏ ਇੱਥੇ ਚੱਲੀਏ, ਉੱਥੇ ਚੱਲੀਏ। ਤੇ ਉਹਨਾਂ ਨੂੰ ਧਿਆਨ ਦੇ ਵਿੱਚ ਰੱਖ ਕੇ ਬਿਲਕੁਲ ਕੂਲੇ ਕੂਲੇ ਜੇ ਸੌਫਟ ਸੌਫਟ ਜੇ ਮੈਂ ਤੁਹਾਨੂੰ ਅੱਜ ਸੂਟ ਦਿਖਾਉਂਗੀ। ਪਹਿਲਾਂ ਤੁਹਾਨੂੰ ਸੂਟ ਦਿਖਾਉਣ ਲੱਗੀ ਹਾਂ, ਦੇਖਿਓ। ਬਹੁਤ ਸੋਹਣਾ ਸਿੰਪਲ ਜਿਹਾ ਸੂਟ ਬਣਿਆ ਹੋਇਆ, ਪ੍ਰਿੰਟਡ ਸੂਟ ਆ, ਸਿੰਪਲ ਉਹਦਾ ਨੈਕ ਬਣਿਆ ਹੋਇਆ ਆ, ਚੈੱਕ ਕਰੋ ਤੁਸੀਂ। ਨਿੱਕੀ ਨਿੱਕੀ ਜੀ ਬਰੀਕ ਬਰੀਕ ਜੀ ਜਿਹੜੀ ਆ ਉਹ ਲੇਸ ਲੱਗੀ ਹੋਈ ਆ ਨੀਚੇ ਘੇਰੇ ਤੇ। ਤੇ ਇਹਦੀ ਹੁਣ ਤੁਸੀਂ ਬਾਟਮ ਦੇਖਿਓ, ਬਾਟਮ ਵੀ ਬਹੁਤ ਸੋਹਣੀ ਬਣੀ ਹੋਈ ਆ। ਆ ਦੇਖੋ, ਪਿਓਰ ਕਾਟਨ ਦੇ ਵਿੱਚ ਬਾਟਮ ਬਣੀ ਹੋਈ ਆ, ਉਹ ਵੀ ਡਿਜ਼ਾਈਨਿੰਗ ਕੀਤੀ ਗਈ ਆ, ਪਿੰਟੈਕਸ ਪਏ ਹੋਏ ਆ ਵਿੱਚ, ਜਿਹੜੀਆਂ ਲੇਸਿਸ ਦਿੱਤੀਆਂ ਗਈਆਂ ਆ। ਤੇ ਹੁਣ ਇਹਦਾ ਦੁਪੱਟਾ ਚੈੱਕ ਕਰੋ, ਦੁਪੱਟੇ ਨੂੰ ਵੀ ਜਿਹੜੀ ਚਾਰੋਂ ਸਾਈਡ ਤੇ ਆ ਉਹ ਲੇਸ ਕੀਤੀ ਗਈ ਆ। ਬਾਕੀ ਜਿਹੜਾ ਇਹਦਾ ਦੁਪੱਟਾ ਆ ਉਹ ਫਲੋਰਲ ਹੈਗਾ ਆ ਸਾਰਾ ਹੀ, ਆ ਚੈੱਕ ਕਰ ਸਕਦੇ ਹੋ ਤੁਸੀਂ। ਤੇ ਇਹ ਆਪਣੇ ਕੋਲੇ ਹੈਗਾ ਆ ਸੂਟ ਕੋਈ I think so 1800 the range ਵਿੱਚ ਆ। ਮੈਂ ਤੁਹਾਨੂੰ ਦੱਸ ਦਿੰਨੀ ਆ। ਇੱਕ ਇਹਦੇ ਵਿੱਚ ਆਹ ਸ਼ੇਡ ਹੋਰ ਆ, ਉਹ ਵੀ ਬਹੁਤ ਪਿਆਰੀ ਸ਼ੇਡ ਵਾ। ਆਹ ਦੇਖੋ, ਕਾਪਰ ਜੀ ਸ਼ੇਡ ਆ। ਹਾਂਜੀ, ਇਹ 1800 ਦੀ ਰੇਂਜ ਵਿੱਚ ਸੂਟ ਆ ਆਪਣੇ ਕੋਲੇ। ਜਿੰਨੇ ਵੀ ਲੈਣਾ ਹੋਵੇ ਤੁਸੀਂ ਮੈਨੂੰ ਆਰਡਰ ਕਰ ਸਕਦੇ ਆ। ਆਹ ਦੋਨੋਂ ਸ਼ੇਡਸ ਆਪਣੇ ਕੋਲੇ ਅਵੇਲੇਬਲ ਆ ਇਹਦੇ ਵਿੱਚ। ਆ ਇੱਕ ਹੋਰ ਮੈਂ ਤੁਹਾਨੂੰ ਸੂਟ ਦਿਖਾਉਣ ਲੱਗੀ ਆ, ਪਿਓਰ ਕਾਟਨ ਦੇ ਵਿੱਚ ਆ, ਰਾਮਟੈਕਸ ਦਾ ਸੂਟ ਆ, ਬਹੁਤ ਪਿਆਰਾ ਬਣਿਆ ਹੋਇਆ ਆ। ਸਾਰਾ ਫਰੰਟ ਬੈਕ ਸੇਮ ਪ੍ਰਿੰਟਡ ਦਾ ਆ। ਆ ਤੁਸੀਂ ਚੈੱਕ ਕਰੋ, ਜਿਹੜਾ ਇਹਦਾ ਘੇਰਾ ਆ ਪ੍ਰਿੰਟਡ ਤਾਂ ਹੈਗਾ ਹੀ ਹੈਗਾ ਵਾ, ਬਾਕੀ ਉਹਨੂੰ ਜਿਹੜਾ ਕਿ ਆ ਵਰਕ ਦੇ ਨਾਲ ਜਿਹੜਾ ਹਾਈਲਾਈਟ ਕੀਤਾ ਹੋਇਆ ਆ। ਦੇਖੋ, ਬਹੁਤ ਸੋਹਣਾ ਜਿਹੜਾ ਉਹਨੂੰ ਵਰਕ ਦੇ ਨਾਲ ਹਾਈਲਾਈਟ ਕੀਤਾ ਗਿਆ ਘੇਰੇ ਨੂੰ। ਤੇ ਆ ਇਹਦੀ ਬੈਕ ਸਾਈਡ ਵੀ ਚੈੱਕ ਕਰੋ, ਆ ਦੇਖੋ, ਇਹ ਵੀ ਪ੍ਰਿੰਟਡ ਆ, ਪਲੇਨ ਇਸ ਦੇ ਨਾਲ ਇਹਦੀ ਬਾਟਮ ਆ। ਇਹਦਾ ਦੁਪੱਟਾ ਵੀ ਬਹੁਤ ਜ਼ਿਆਦਾ ਸੋਹਣਾ ਆ। ਇਹ ਆਪਣੇ ਕੋਲੇ ਹੈਗਾ ਵਾ 2200 ਦੀ ਰੇਂਜ ਵਿੱਚ। ਤੇ ਮੈਂ ਤੁਹਾਨੂੰ ਦੁਪੱਟਾ ਦਿਖਾਉਣੀ ਆ, ਓਨੀ ਦੇਰ ਤੁਸੀਂ ਇਹਦੇ ਕਲਰ ਚੈੱਕ ਕਰੋ ਜਿਹੜੀਆਂ ਜਿਹੜੀਆਂ ਆਪਣੇ ਕੋਲੇ ਜਿਹੜੀਆਂ ਸ਼ੇਡਸ ਅਵੇਲੇਬਲ ਆ। ਪਿਓਰ ਦਾ ਦੁਪੱਟਾ ਆ, ਪੂਰਾ ਖੁੱਲਾ ਡੁੱਲਾ ਦੁਪੱਟਾ ਆ ਜੀ। ਆ ਲਓ ਜੀ, ਆ ਚੈੱਕ ਕਰੋ ਦੁਪੱਟਾ ਇਹਦਾ। ਆ ਦੇਖੋ, ਦੁਪੱਟਾ ਵੀ ਪੂਰਾ ਸੋਹਣਾ ਬਣਿਆ ਹੋਇਆ, ਪੂਰਾ ਖੁੱਲਾ ਡੁੱਲਾ ਦੁਪੱਟਾ ਆ, ਜਿੱਦਾਂ ਮਰਜ਼ੀ ਲਓ। ਆ ਵੇਖੋ, ਗਰਮੀਆਂ ਦੀਆਂ ਛੁੱਟੀਆਂ ਲਈ ਸਾਰੇ ਘੁੰਮਣ ਫਿਰਨ ਨੂੰ ਜਾਣ ਨੂੰ ਬਹੁਤ ਜ਼ਿਆਦਾ ਉਤਾਵਲੇ ਨੇ, ਕਾਹਲੇ ਨੇ। ਜਿੱਦਾਂ ਮਰਜ਼ੀ ਇਹੋ ਜਿਹੇ ਸੂਟ ਪਾ ਕੇ ਜਾਓ। ਬਹੁਤ ਸੋਹਣੇ ਪਿਓਰ ਕਾਟਨ ਦੇ ਵਿੱਚ ਸੂਟ ਆ। ਇਹ ਆਪਣੇ ਕੋਲ 2200 ਦੀ ਰੇਂਜ ਵਿੱਚ ਆ ਜੀ। ਬਾਕੀ ਜਿੱਦਾਂ ਹੁਣ ਤੁਹਾਨੂੰ ਪਤਾ ਆ ਕਿ ਰੱਖੜੀ ਵੀ ਆਉਣ ਵਾਲੀ ਆ, ਹਨਾ, ਮਤਲਬ ਥੋੜੇ ਟਾਈਮ ਤੱਕ, ਉਹਨਾਂ ਦੇ ਲਈ ਵੀ ਤੁਸੀਂ ਇਹ ਜਿਹੜੇ ਸੂਟ ਆ ਪਰਚੇਸ ਕਰ ਸਕਦੇ ਆ ਕਿ ਜਦੋਂ ਆਪਾਂ ਕਿਸੇ ਨੂੰ ਗਿਫਟ ਕਰਨੇ ਹੋਣ।
ਆ ਜਿਹੜਾ ਹੁਣ ਤੁਹਾਨੂੰ ਸੂਟ ਦਿਖਾਉਣ ਲੱਗੀ ਆ, ਇਹ ਪਿਓਰ ਮਸਲੀਨ ਦੇ ਵਿੱਚ ਹੈਗਾ ਜੀ ਸੂਟ। ਬਹੁਤ ਜ਼ਿਆਦਾ ਸੌਫਟ ਫੈਬਰਿਕ ਆ, ਸਾਰਾ ਪ੍ਰਿੰਟਡ ਸੂਟ ਆ ਤੇ ਇਹਨੂੰ ਵੀ ਜਿਹੜਾ ਕਿ ਹੈਂਡ ਦੇ ਨਾਲ ਪੂਰਾ ਹਾਈਲਾਈਟ ਕੀਤਾ ਹੋਇਆ ਆ ਸੂਟ ਨੂੰ। ਆਹ ਸਾਈਡ ਤੋਂ ਜਿਹੜੀਆਂ ਇਹਦੀਆਂ ਬਾਹਾਂ ਨਿਕਲ ਜਾਣੀਆਂ, ਉਹ ਵੀ ਬਹੁਤ ਸੋਹਣੀਆਂ ਬਣੀਆਂ ਹੋਈਆਂ ਆ। ਆਹ ਤੁਸੀਂ ਬਾਕੀ ਚੈੱਕ ਕਰੋ, ਜਿਹੜੇ ਇਹਦੇ ਫਲਾਵਰਸ ਆ ਉਹ ਪੂਰੇ ਹਾਈਲਾਈਟ ਕੀਤੇ ਗਏ ਆ। ਫਲਾਵਰਸ ਵੀ ਪੂਰੇ ਵੱਡੇ ਵੱਡੇ ਆ, ਮਿਰਰ ਵਰਕ ਦੇ ਨਾਲ ਜਿਹੜਾ ਉਹਨਾਂ ਨੂੰ ਹਾਈਲਾਈਟ ਕੀਤਾ ਗਿਆ ਵਾ। ਘੇਰਾ ਵੀ ਪੂਰਾ ਇਹਦਾ ਖੁੱਲਾ ਡੁੱਲਾ ਵਾ, ਇਹਦੀ ਕੋਈ ਵੀ ਬਣਨ ਦੇ ਵਿੱਚ ਕੋਈ ਵੀ ਇਸ਼ੂ ਨਹੀਂ ਆਊਗਾ। ਬੈਕ ਸਾਈਡ ਤੇ ਵੀ ਸੇਮ ਆ, ਤੁਸੀਂ ਚੈੱਕ ਕਰੋ, ਬਹੁਤ ਸੋਹਣਾ ਪ੍ਰਿੰਟ ਆ। ਦੇਖੋ, ਸੇਮ ਫਰੰਟ ਵਾਂਗੂ ਪ੍ਰਿੰਟ ਬਣਿਆ ਹੋਇਆ ਆ। ਪਲੇਨ ਇਸ ਦੀ ਬਾਟਮ ਆ। ਆ ਚੈੱਕ ਕਰੋ। ਆ ਲਓ ਜੀ, ਆਹ ਇਸ ਦੀ ਬਾਟਮ ਆ। ਇਹਦਾ ਦੁਪੱਟਾ ਵੀ ਚੈੱਕ ਕਰੋ, ਪਿਓਰ ਦਾ ਦੁਪੱਟਾ ਆ, ਚਾਰੋਂ ਸਾਈਡ ਤੋਂ ਇਹਨੂੰ ਲੇਸ ਕੀਤੀ ਗਈ ਆ। ਬਹੁਤ ਸੋਹਣਾ ਦੁਪੱਟਾ ਆ। ਆ ਦੇਖੋ, ਇਹ ਆਪਣੇ ਕੋਲੇ ਹੈਗਾ ਆ 2250 ਦੀ ਰੇਂਜ ਵਿੱਚ। ਬਹੁਤ ਸੋਹਣਾ ਸੂਟ ਬਣਿਆ ਹੋਇਆ ਆ, 2250 ਦੀ ਰੇਂਜ ਵਿੱਚ ਆ। ਇਹਦੇ ਵਿੱਚ ਸ਼ੇਡਸ ਮੈਂ ਤੁਹਾਨੂੰ ਹੋਰ ਦਿਖਾ ਦਿੰਦੀ ਆ। ਇੱਕ ਆਹ ਦੇਖੋ, ਇੱਕ ਆਹ ਸ਼ੇਡ ਆ, ਇਹਦੇ ਨਾਲ ਯਾਨੀ ਕਿ ਆਹ ਵਾਲੀ ਜਿਹੜੀ ਬਾਟਮ ਨਾ ਪੁੱਤੂ ਓਏ, ਆਹ ਬਾਟਮ ਆ, ਇੱਕ ਆਹ ਸ਼ੇਡ ਇਹਦੇ ਨਾਲ ਗਾਜਰੀ ਜੀ ਪਿੰਕ ਜੀ ਸ਼ੇਡ ਦੇ ਵਿੱਚ ਬਾਟਮ ਆ। ਇਹ ਤਿੰਨ ਸ਼ੇਡਸ ਆਪਣੇ ਕੋਲ ਅਵੇਲੇਬਲ ਆ। ਇਹ ਆਪਣੇ ਕੋਲੇ ਸੂਟ ਹੈਗਾ 2250 ਦੀ ਰੇਂਜ ਵਿੱਚ। ਇਹ ਵੀ ਮਸਲੀਨ ਕਾਟਨ ਦੇ ਵਿੱਚ ਆ, ਪਾਕਿਸਤਾਨੀ ਸਟਾਈਲ ਦੇ ਵਿੱਚ ਸੂਟ ਬਣਿਆ ਹੋਇਆ, ਬਹੁਤ ਪਿਆਰਾ ਆ। ਹੈਂਡ ਦੇ ਨਾਲ ਜਿਹੜਾ ਇਹ ਸਾਰਾ ਸੂਟ ਬਣਿਆ ਹੋਇਆ ਆ, ਪ੍ਰਿੰਟਡ ਆ, ਬਟ ਹੈਂਡ ਦੇ ਨਾਲ ਇਹਨੂੰ ਹਾਈਲਾਈਟ ਕੀਤਾ ਗਿਆ। ਨੈਕ ਵੀ ਬਹੁਤ ਪਿਆਰਾ ਬਣਿਆ ਹੋਇਆ ਵਾ, ਇਹਦੇ ਫਲਾਵਰਸ ਵੀ ਬਹੁਤ ਸੋਹਣੇ ਬਣੇ ਹੋਏ ਆ। ਤੇ ਆਹ ਇਹਦੀਆਂ ਆਰਮਸ ਆ, ਆਰਮਸ ਵੀ ਬਿਲਕੁਲ ਡਿਫਰੈਂਟ ਇਹਦੇ ਪ੍ਰਿੰਟ ਦੀਆਂ, ਤੁਸੀਂ ਚੈੱਕ ਕਰ ਸਕਦੇ ਆ। ਜਿਹੜੀ ਪਲੇਨ ਆ ਉਹ ਇਹਦੀ ਬਾਟਮ ਆ ਜੀ। ਤੇ ਇਹਦਾ ਦੁਪੱਟਾ ਵੀ ਚੈੱਕ ਕਰਿਓ, ਬਹੁਤ ਸੋਹਣਾ ਦੁਪੱਟਾ ਆ। ਆਹ ਵੇਖੋ, ਸਟਾਲ ਟਾਈਪ ਜਿਹੜਾ ਦੁਪੱਟਾ ਆ, ਦੇਖੋ ਕਿੰਨਾ ਸੋਹਣਾ ਪ੍ਰਿੰਟਡ ਦੁਪੱਟਾ ਬਣਿਆ ਹੋਇਆ ਇਸ ਦਾ। ਇਹ ਆਪਣੇ ਕੋਲੇ ਹੈਗਾ ਵਾ 2200 ਦੀ ਰੇਂਜ ਵਿੱਚ, ਪਾਕਿਸਤਾਨੀ ਸਟਾਈਲ ਸੂਟ ਆ ਜੀ ਇਹ ਸਾਰਾ। ਇਹ ਸਿਰਫ ਸਿੰਗਲ ਆ, ਸੋਲੋ ਪੀਸ ਆ ਪਾਕਿਸਤਾਨੀ ਸਟਾਈਲ ਦੇ ਵਿੱਚ ਆਪਣੇ ਕੋਲੇ। ਹੁਣ ਮੈਂ ਤੁਹਾਨੂੰ ਸੂਟ ਦਿਖਾਉਣ ਲੱਗੀ ਆ, ਲਿਨਨ ਕਾਟਨ ਦੇ ਵਿੱਚ ਆ, ਇਹਨਾਂ ਦੇ ਉੱਪਰ ਪਾਰਸੀ ਵਰਕ ਹੋਇਆ ਆ। ਸੂਟ ਬਹੁਤ ਹੀ ਜ਼ਿਆਦਾ ਸੋਹਣੇ ਬਣੇ ਹੋਏ ਆ। ਆ ਚੈੱਕ ਕਰਿਓ ਜੀ, ਆ ਦੇਖੋ, ਇਹਦੀ ਸ਼ਰਟ ਦੇਖੋ ਕਿੰਨਾ ਸੋਹਣਾ ਵਰਕ ਹੋਇਆ ਆ, ਪੂਰਾ ਨੈਕ ਬਹੁਤ ਹੀ ਪਿਆਰਾ ਬਣਿਆ ਹੋਇਆ ਆ। ਬਾਕੀ ਸਾਰੇ ਸ਼ਰਟ ਤੇ ਨਿੱਕੀ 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 ਬੂਟੀ ਆ ਜੀ। ਇਹਦੇ ਨਾਲ ਜਿਹੜੀ ਬਾਟਮ ਆ ਉਹ ਇਸ ਦੀ ਪਲੇਨ ਆ। ਤੇ ਨਾ ਪੁੱਤ ਸੁਖਮਨ, ਤੇ ਸੌਰੀ ਜੀ, ਸੁਖਮਨ ਡਿਸਟਰਬ ਕਰਦਾ ਸਾਨੂੰ ਥੋੜਾ ਜਿਹਾ। ਨਾ ਪੁੱਤ, ਉਹ ਸੂਟ ਲੈ ਕੇ ਆਓ ਸੁਖਮਨ ਦੂਜਾ ਵੀ। ਆਹ ਵੇਖੋ, ਇਹਦਾ ਦੁਪੱਟਾ ਵੀ ਬਹੁਤ ਸੋਹਣਾ ਬਣਿਆ ਹੋਇਆ, ਡਿਫਰੈਂਟ ਸਟਾਈਲ ਦੇ ਵਿੱਚ ਦੁਪੱਟਾ ਬਣਿਆ ਹੋਇਆ। ਇੱਕ ਪਾਸੇ ਜਿਹੜਾ ਆ ਉਹ ਬਹੁਤ ਜ਼ਿਆਦਾ ਵਰਕ ਕੀਤਾ ਗਿਆ ਆ ਤੇ ਦੂਜੀ ਸਾਈਡ ਤੇ ਆ ਤੁਸੀਂ ਚੈੱਕ ਕਰ ਸਕਦੇ ਆ, ਕੱਟ ਵਰਕ ਆ। ਤੇ ਇਹ ਆਪਣੇ ਕੋਲੇ ਹੈਗਾ ਵਾ 1700 ਦੀ ਰੇਂਜ ਵਿੱਚ। ਇਹਦੇ ਵਿੱਚ ਦੋ ਸ਼ੇਡਸ ਹੋਰ ਆ, ਇੱਕ ਆਹ ਬੇਬੀ ਪਿੰਕ ਸ਼ੇਡ ਹੈਗੀ ਆ, ਇੱਕ ਪਿਸਤਾ ਸ਼ੇਡ ਆ। ਉਹ ਸੁਖਮਨ ਲੈ ਆਇਆ ਇੱਥੇ, ਮੈਂ ਤੁਹਾਨੂੰ ਉਹ ਵੀ ਦਿਖਾਉਣੀ ਆ।
ਆਹ ਵੇਖੋ ਜੀ, ਆਹ ਵੀ ਬਹੁਤ ਸੋਹਣੀ ਸ਼ੇਡ ਆ, ਪਿਸਤਾ ਸ਼ੇਡ ਆ, ਚੈੱਕ ਕਰੋ। ਇਹ ਆਪਣੇ ਕੋਲੇ ਹੈਗਾ ਵਾ 1700 ਦੀ ਰੇਂਜ ਵਿੱਚ ਆ ਜੀ ਇਹ ਵਾਲੇ ਸੂਟ। ਬਹੁਤ ਸੋਹਣੇ ਸੂਟ ਬਣੇ ਹੋਏ ਆ। ਇਹ ਵੀ ਸੇਮ ਸਟਾਈਲ ਸੂਟ ਹੀ ਆ, ਲਿਨਨ ਕਾਟਨ ਤੇ ਹੀ ਬਣਿਆ ਹੋਇਆ ਆ। ਆ ਦੇਖੋ, ਇਹਦੇ ਤੇ ਸਾਰੇ ਹੀ ਫਰੰਟ ਸ਼ਰਟ ਤੇ ਵਰਕ ਆ। ਆ ਦੇਖੋ, ਚੈੱਕ ਕਰੋ ਜੀ। ਤੇ ਘੇਰਾ ਵੀ ਬਹੁਤ ਸੋਹਣਾ ਇਹਦਾ, ਕਲਰਫੁਲ ਜਿਹੜਾ ਕੰਬੀਨੇਸ਼ਨ ਆ ਥ੍ਰੈਡਸ ਦਾ, ਉਹਦੇ ਨਾਲ ਬਣਿਆ ਹੋਇਆ ਆ। ਪਲੇਨ ਇਸ ਦੀ ਕਾਟਨ ਦੀ ਬਾਟਮ ਆ, ਠੀਕ ਹੈ ਜੀ। ਤੇ ਇਹਦਾ ਦੁਪੱਟਾ ਚੈੱਕ ਕਰੋ। ਦੁਪੱਟਾ ਸੇਮ ਸਟਾਈਲ ਆ, ਉਹ ਕੱਟ ਵਰਕ ਚ ਹੀਗਾ, ਇਹ ਸਿੰਪਲ ਚ ਆ। ਆ ਚੈੱਕ ਕਰ ਸਕਦੇ ਹੋ ਤੁਸੀਂ। ਇਹ ਆਪਣੇ ਕੋਲੇ ਹੈਗਾ ਵਾ, I think 1600 the range ਵਿੱਚ ਆ ਜੀ ਇਹ ਸੂਟ ਆਪਣੇ ਕੋਲੇ। ਹਾਂਜੀ, ਇਹ ਆਪਣੇ ਕੋਲੇ ਜਿਹੜਾ ਸੂਟ ਆ 1600 ਦੀ ਰੇਂਜ ਵਿੱਚ ਆ। ਇਹਦੇ ਵਿੱਚ ਦੋ ਸ਼ੇਡਸ ਆਪਣੇ ਕੋਲੇ ਹੋਰ ਅਵੇਲੇਬਲ ਆ। ਆ ਤੁਸੀਂ ਚੈੱਕ ਕਰ ਸਕਦੇ ਆ। ਆਹ ਦੇਖੋ ਜੀ, ਪ੍ਰਿੰਟਡ ਸ਼ਰਟ ਆ, ਮਸਲੀਨ ਕਾਟਨ ਦੇ ਵਿੱਚ ਬਣੀ ਹੋਈ ਆ, ਠੀਕ ਹੈ ਜੀ। ਇਸ ਦੇ ਨਾਲ ਜਿਹੜੀ ਬਾਟਮ ਆ, ਉਸ ਤੇ ਵਰਕ ਆ। ਆ ਚੈੱਕ ਕਰੋ, ਆ ਲਓ ਜੀ, ਇਹਦੀ ਬਾਟਮ ਤੇ ਵਰਕ ਹੋਇਆ ਆ। ਪਲੇਨ ਜਿਹੜਾ ਵਾ ਪਿਓਰ ਦਾ ਦੁਪੱਟਾ, ਇਸ ਦੇ ਨਾਲ ਦੁਪੱਟੇ ਨੂੰ ਵੀ ਲੇਸ ਕੀਤੀ ਗਈ ਆ। ਇਹ ਆਪਣੇ ਕੋਲੇ ਹੈਗਾ ਵਾ 1550 ਦੀ ਰੇਂਜ ਵਿੱਚ। ਸੇਮ ਇੱਕ ਆਪਣੇ ਕੋਲੇ ਹੋਰ ਹੈਗਾ ਵਾ, ਇਹਦੇ ਵਿੱਚ ਕਲਰ ਡਿਫਰੈਂਸ ਆ, ਕਲਰ ਆਹ ਆਇਆ ਉਹਦੇ ਵਿੱਚ, ਚੈੱਕ ਕਰੋ। ਇਹ ਸੂਟ ਆਪਣੇ ਕੋਲੇ ਹੈਗਾ ਆ 1550 ਦੀ ਰੇਂਜ ਵਿੱਚ। ਤੇ ਜਿੰਨੇ ਵੀ ਸੂਟ ਲੈਣਾ ਹੈਗਾ ਆ, ਤੁਸੀਂ ਆਪਣੀ ਬੁਟੀਕ ਤੇ ਵੀ ਵਿਜ਼ਿਟ ਕਰ ਸਕਦੇ ਆ, ਜਦੋਂ ਮਰਜ਼ੀ ਆ ਸਕਦੇ ਆ ਬੁਟੀਕ ਤੇ, ਜਦੋਂ ਮਰਜ਼ੀ ਆਓ। ਬਸ ਇਹ ਕਿ ਜਦੋਂ ਵੀ ਆਉਣਾ ਹੈ ਨਾ, ਪਹਿਲਾਂ ਕਾਲ ਕਰ ਲਿਆ ਕਰੋ। ਤੇ ਬਾਕੀ ਸੰਡੇ ਜਿਹੜੀ ਆ ਬੁਟੀਕ ਆਪਣੀ ਕਲੋਜ਼ ਹੁੰਦੀ ਆ ਤੇ ਆਪਣੀ ਟਾਈਮਿੰਗ ਹੈਗੀ ਆ 10:30 ਤੋਂ 6 ਵਜੇ ਤੱਕ। ਜਿੰਨੇ ਵੀ ਆਉਣਾ ਆ ਸਕਦਾ ਆ। Thank you ਜੀ।